ਅੱਜ ਦਾ ਇੱਕ ਵਿਸ਼ੇਸ਼ ਮੁੱਦਾ ਹੈ ਜੋ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਆਪੱਤੀਜਨਕ, ਆਬਜੈਕਸ਼ਨੇਬਲ ਟਿੱਪਣੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ 'ਚ ਕੀਤੀਆਂ, ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਮਾਣਯੋਗ ਸਰਦਾਰ ਹਰਭਜਨ ਸਿੰਘ ਜੀ ETO ਸਾਹਿਬ, ਸਰਦਾਰ ਬਲਕਾਰ ਸਿੰਘ ਜੀ ਮਾਣਯੋਗ ਐਮਐਲਏ ਸਾਹਿਬ, ਸ਼੍ਰੀ ਦੀਪਕ ਬਾਲੀ ਜੀ ਸੀਨੀਅਰ ਲੀਡਰ ਆਮ ਆਦਮੀ ਪਾਰਟੀ, ਅੰਮ੍ਰਿਤਪਾਲ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਗੁਰਿੰਦਰ ਸਿੰਘ ਜੀ ਸ਼ੇਰਗਿੱਲ ਜਨਰਲ ਸੈਕਟਰੀ, ਐਚ ਐਸ ਸੰਧੂ ਜੀ, ਸਾਡੇ ਮੰਗਲ ਸਿੰਘ ਬਾਸੀ ਜੀ ਚੇਅਰਮੈਨ ਸਾਹਿਬ, ਗੁਰਚਰਨ ਸਿੰਘ ਚੰਨੀ ਜੀ। ਅੱਜ ਇਹ ਪ੍ਰੈਸ ਦੇ ਜ਼ਰੀਏ ਅਸੀਂ ਦੇਸ਼ ਦੀ ਹੁਕਮਰਾਨ ਪਾਰਟੀ ਭਾਰਤੀ ਜਨਤਾ ਪਾਰਟੀ, ਅਮਿਤ ਸ਼ਾਹ, ਨਰਿੰਦਰ ਮੋਦੀ ਜੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਸ ਦੇਸ਼ ਨੂੰ ਇਕੱਠਿਆਂ ਰੱਖਣ ਵਿੱਚ ਅਲੱਗ-ਅਲੱਗ ਭਾਸ਼ਾਵਾਂ, ਅਲੱਗ-ਅਲੱਗ ਵਰਗਾਂ, ਬੋਲੀਆਂ, ਸੱਭਿਆਚਾਰ ਵਿੱਚ ਵੰਡੇ ਹੋਏ ਦੇਸ਼ ਨੂੰ ਇਕਮੁੱਠ ਕਰਨ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਤੇ ਉਹਨਾਂ ਦੀ ਕੀਤੀ ਮਿਹਨਤ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾ ਕੇ, ਪਰਿਵਾਰ ਵਾਰ ਕੇ, ਬਹੁਤ ਮਿਹਨਤ ਕਰਕੇ ਇਸ ਦੇਸ਼ ਦੇ ਸੰਵਿਧਾਨ ਨੂੰ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਸਾਰੇ ਹੀ ਵਰਗਾਂ ਨੂੰ ਬਰਾਬਰ ਦੇ ਹੱਕ ਹਕੂਕ ਦਿੱਤੇ। ਅੱਜ ਬੀਜੇਪੀ ਕੋਲੋਂ, ਆਰਐਸਐਸ ਕੋਲੋਂ ਇਸ ਦੇਸ਼ ਦੇ ਸੈਕੂਲਰਵਾਦੀ ਲੋਕਾਂ ਨੂੰ ਸੰਵਿਧਾਨ ਨੂੰ ਬਦਲਣ ਦਾ ਖਦਸ਼ਾ ਉਹ ਲਗਾਤਾਰ ਮੁੱਦਾ ਵੀ ਬਣ ਰਿਹਾ, ਤੇ ਜੋ ਸਟੇਟਮੈਂਟ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਦਿੱਤੀ ਹੈ, ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ। ਉਹ ਸਟੇਟਮੈਂਟ ਆਰਐਸਐਸ ਤੇ ਬੀਜੇਪੀ ਦੀ ਦੇਸ਼ ਔਰ ਦੇਸ਼ ਦੇ ਦੱਬੇ ਕੁਚਲੇ ਲੋਕਾਂ, ਜਿਹੜੇ ਡਾਕਟਰ ਅੰਬੇਡਕਰ ਸਾਹਿਬ ਨੂੰ, ਕਿਉਂਕਿ ਜਿਨ੍ਹਾਂ ਨੇ ਹੱਕ ਦਿੱਤੇ ਆ, ਜ਼ਿੰਦਗੀ ਦਿੱਤੀ ਹੈ, ਉਹਨਾਂ ਨੂੰ ਭਗਵਾਨ ਤੋਂ ਘੱਟ ਵੀ ਨਹੀਂ ਸਮਝਦੇ। ਤੇ ਇਸ ਸਟੇਟਮੈਂਟ ਦੇ ਨਾਲ ਬੀਜੇਪੀ ਤੇ ਆਰਐਸਐਸ ਦਾ ਚਿਹਰਾ ਜਿਹੜਾ ਇੱਕ ਵਾਰ ਫਿਰ ਸਾਹਮਣੇ ਆ ਗਿਆ ਕਿ ਉਹ ਗਰੀਬ ਵਿਰੋਧੀ, ਦਲਿਤ ਵਿਰੋਧੀ, ਕਨਸਟੀਟਿਊਸ਼ਨ ਵਿਰੋਧੀ ਤੇ ਦਲਿਤ ਲੋਕਾਂ ਦੇ ਹੱਕਾਂ ਵਿਰੋਧੀ ਤੇ ਰਿਜ਼ਰਵੇਸ਼ਨ ਵਿਰੋਧੀ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਮਾਨਯੋਗ ਸਰਦਾਰ ਹਰਭਜਨ ਸਿੰਘ ETO ਸਾਹਿਬ ਨੂੰ ਕਿ ਉਹ ਵੀ ਪਾਰਟੀ ਦਾ ਆਪਣਾ ਪੱਖ ਜਿਹੜਾ ਆ ਉਹ ਰੱਖਣਗੇ।
ਸਭ ਤੋਂ ਪਹਿਲਾਂ ਤੇ ਜੀ ਬਹੁਤ ਬਹੁਤ ਧੰਨਵਾਦ। ਜਲੰਧਰ ਦੇ ਵਿੱਚ ਸਾਰੇ ਹੀ ਇਲੈਕਟ੍ਰੋਨਿਕ ਮੀਡੀਆ ਵਾਲੇ ਬਹੁਤ ਸਤਿਕਾਰਯੋਗ ਸੱਜਣ ਨੇ। ਮੀਡੀਆ ਵੈਸੇ ਵੀ ਚੌਥਾ ਥੰਮ੍ਹ ਆ ਲੋਕਤੰਤਰ ਦਾ, ਔਰ ਮੀਡੀਆ ਰਾਹੀਂ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਰੱਖੀ ਜਾਂਦੀ ਆ। ਪਿਛਲੇ ਦਿਨੀ ਦੇਸ਼ ਦੀ ਸਰਵਉੱਚ ਪੰਚਾਇਤ ਸੰਸਦ ਦੇ ਵਿੱਚ ਸੰਵਿਧਾਨ ਦੇ ਪਝੱਤਰ ਸਾਲ ਪੂਰੇ ਹੋਣ ਤੇ ਚਰਚਾ ਜਿਹੜੀ ਆ ਉਹ ਚੱਲ ਰਹੀ ਸੀਗੀ। ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਵੱਖ-ਵੱਖ ਪਾਰਟੀਆਂ ਤੋਂ ਚੁਣੇ ਹੋਏ ਨੁਮਾਇੰਦੇ ਜਿਹੜੇ ਭਾਗ ਲੈ ਰਹੇ ਸੀਗੇ, ਔਰ ਉਹਦੇ ਵਿੱਚ ਇੱਕ ਗੱਲ ਜਿਹੜੀ ਸਾਹਮਣੇ ਆਈ ਉਹ ਅਤਿ ਨਿੰਦਣਯੋਗ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬੜੇ ਆਪੱਤੀਜਨਕ ਸ਼ਬਦ ਜਿਹੜੇ ਆ ਉਹ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਜੀ ਬਾਰੇ ਬੋਲੇ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਜਿਹੜੇ ਅੰਬੇਦਕਰ ਸਾਹਿਬ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਨੇ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਔਰ ਬੜਾ ਦੁੱਖ ਲੱਗਿਆ। ਔਰ ਨਾਲ ਦੇ ਨਾਲ ਇੱਕ ਗੱਲ ਗੱਲ ਜਿਹੜੀ ਸਾਹਮਣੇ ਆਈ ਇਹਦੇ ਵਿੱਚੋਂ ਉੱਭਰ ਕੇ, ਉਹ ਇਹ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਦੀ ਮਾਨਸਿਕਤਾ ਕੀ ਹੈ। ਦੇਸ਼ ਦੇ ਉਸ ਉਹ ਸ਼ਖਸੀਅਤ ਜਿਸ ਨੇ ਦੇਸ਼ ਨੂੰ ਆਜ਼ਾਦੀ ਪ੍ਰਾਪਤੀ ਤੋਂ ਬਾਅਦ ਇੱਕ ਸੰਵਿਧਾਨ ਦਿੱਤਾ। ਸੰਵਿਧਾਨ ਕਿਸੇ ਦੇਸ਼ ਦਾ ਬਣਾਉਣਾ ਬਹੁਤ ਔਖਾ ਕੰਮ ਹੁੰਦਾ ਹੈ ਔਰ ਬੜਾ ਸੂਝ-ਬੂਝ ਵਾਲਾ ਕੰਮ ਹੁੰਦਾ ਹੈ। ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਵੱਖ-ਵੱਖ ਦੇਸ਼ਾਂ ਦੇ ਸੰਵਿਧਾਨਾਂ ਦਾ ਬੜਾ ਡੂੰਘਾ ਅਧਿਐਨ ਕੀਤਾ। ਜਿਹੜੇ ਜਿਹੜੇ ਸੰਵਿਧਾਨਾਂ ਦੇ ਵਿੱਚੋਂ ਜਿਹੜੀ ਗੱਲ ਭਾਰਤ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ ਮੁੱਖ ਰੱਖ ਕੇ ਸਹੀ ਸੀਗੀ, ਉਹਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਔਰ ਲੰਬੀ ਜਦੋਜਹਿਦ ਤੋਂ ਬਾਅਦ ਭਾਰਤ ਨੂੰ ਇੱਕ ਸੂਤਰ ਦੇ ਵਿੱਚ ਪਰੋਇਆ, ਇੱਕ ਬੈਲੈਂਸਡ ਵਧੀਆ ਸੰਵਿਧਾਨ ਜਿਹੜਾ ਦਿੱਤਾ, ਜਿਹਦੇ ਵਿੱਚ ਡਾਊਨਟਰੋਡਨ ਲੋਕ ਜਿਹੜੇ ਸੀਗੇ ਉਹਨਾਂ ਦੀ ਐਜੂਕੇਸ਼ਨ ਨਾਲ ਸੰਬੰਧਿਤ, ਅਨਟੱਚਬਿਲਟੀ ਨੂੰ ਖਤਮ ਕਰਨਾ, ਵਿਮਨ ਨੂੰ ਵੋਟ ਦਾ ਅਧਿਕਾਰ ਦੇਣਾ, ਪ੍ਰਾਪਰਟੀ ਦੇ ਰਾਈਟਸ ਦੇਣੇ, ਬੜੀਆਂ ਇਹੋ ਜਿਹੀਆਂ ਸੁਧਾਰਵਾਦੀ ਇੰਪਰੂਵਮੈਂਟ ਵਾਲੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਜਿਹੜੀਆਂ ਧਾਰਾਵਾਂ ਸੀਗੀਆਂ, ਉਹ ਭਾਰਤੀ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਔਰ ਜਦੋਂ ਇਹ ਸੰਵਿਧਾਨ ਬਣ ਕੇ ਤਿਆਰ ਹੋਇਆ, ਬੜਾ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਮੁਸ਼ਕਲ ਸੀਗਾ, ਜਿੱਥੇ ਵੱਖ-ਵੱਖ ਕਲਚਰ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ, ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕ, ਵੱਖ-ਵੱਖ ਜਾਤੀਆਂ ਨਾਲ ਸੰਬੰਧਿਤ ਲੋਕ ਜਦੋਂ ਇੱਕ ਦੇਸ਼ ਦੇ ਵਿੱਚ ਹੋਣ ਤੇ ਉੱਥੇ ਇਹ ਕੰਮ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਨੇ ਭਾਰਤ ਨੂੰ ਇੱਕ ਸੰਘਾਤਮਕ ਪ੍ਰਣਾਲੀ, ਫੈਡਰਲਿਜ਼ਮ ਜਿਹੜਾ ਸੀਗਾ ਉਹ ਦਿੱਤਾ, ਜਿਹਦੇ ਵਿੱਚ ਹਰ ਜਿਹੜਾ ਸਾਡਾ ਗਰੁੱਪ ਸੀਗਾ, ਚਾਹੇ ਉਹ ਕਲਚਰਲ ਸੀਗਾ, ਚਾਹੇ ਉਹ ਰਿਲੀਜੀਅਸ ਸੀਗਾ, ਚਾਹੇ ਕਾਸਟ ਬੇਸਡ ਸੀਗੇ, ਉਹਨਾਂ ਨੂੰ ਸਭ ਨੂੰ ਹੀ ਉਹਨਾਂ ਦੇ ਅਧਿਕਾਰ ਜਿਹੜੇ ਆ ਉਹ ਦਵਾਏ। ਉਹਨਾਂ ਦਾ ਨਾਮ ਅੱਜ ਵੀ ਦੁਨੀਆ ਦੇ ਵਿੱਚ ਇਸ ਗੱਲ ਕਰਕੇ ਚਮਕ ਰਿਹਾ ਹੈ ਕਿ ਉਹਨਾਂ ਨੇ ਹਿਊਮਨ ਰਾਈਟਸ ਦੇ ਉੱਤੇ ਜਿਹੜਾ ਬਹੁਤ ਜ਼ੋਰ ਦਿੱਤਾ। ਇਹ ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ, ਇਹਦੇ ਵਿੱਚ ਅਮਿਤ ਸ਼ਾਹ ਜੀ ਨੇ ਬੜੇ, ਮੈਂ ਤੇ ਕਹੂੰਗਾ ਜ਼ਾਲਮਾਨਾ, ਕਰੂਅਲ ਤਰੀਕੇ ਦੇ ਨਾਲ ਇੱਕ ਵਾਰ ਕੀਤਾ ਔਰ ਆਪਣੀ ਮਾਨਸਿਕਤਾ ਜਿਹੜੀ ਬੀਜੇਪੀ ਦੇ ਤੇ ਆਰਐਸਐਸ ਦੀ ਮਾਨਸਿਕਤਾ ਆ, ਉਹਨਾਂ ਦੀ ਉੱਭਰ ਕੇ ਸਾਹਮਣੇ ਆਈ ਕਿ ਇਹ ਲੋਕ ਜਿਹੜੇ ਨੇ ਉਹ ਦੇਸ਼ ਦੇ ਸੰਵਿਧਾਨ ਦੇ ਵਿਰੁੱਧ ਨੇ, ਦੇਸ਼ ਦੇ ਉਹਨਾਂ ਕਰੋੜਾਂ ਲੋਕਾਂ ਦੀਆਂ ਭਾਵਨਾ ਭਾਵਨਾਵਾਂ ਨਾਲ ਖੇਡ ਰਹੇ ਨੇ ਜਿਨ੍ਹਾਂ ਨੂੰ ਬਾਬਾ ਸਾਹਿਬ ਦੇ ਉੱਤੇ ਅਥਾਹ ਵਿਸ਼ਵਾਸ ਆ, ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਥਾਹ ਪਿਆਰ ਕਰਦੇ ਨੇ। ਉਹਨਾਂ ਦੇ ਉੱਤੇ ਇਹ ਬੜੀ ਗਹਿਰੀ ਚੋਟ ਜਿਹੜੀ ਆ ਉਹ ਮਾਰੀ ਗਈ। ਸੋ ਅੱਜ ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਇਹ ਸੀਗਾ ਕਿ ਅਸੀਂ ਤੁਹਾਡੇ ਜ਼ਰੀਏ ਲੋਕਾਂ ਨੂੰ ਸੁਚੇਤ ਕਰੀਏ ਕਿ ਇਹ ਜਿਹੜੀ ਇਹਨਾਂ ਦੀ ਤੰਗ ਦਿਲੀ ਜਿਹੜੀ ਚੱਲ ਰਹੀ ਆ ਬੀਜੇਪੀ ਦੀ, ਆਰਐਸਐਸ ਦੀ, ਹਿਡਨ ਏਜੰਡੇ ਦੇ ਵਿੱਚ ਇਹਨਾਂ ਦੀ ਚੱਲ ਰਹੀ ਹੈ ਕਿ ਭਾਰਤ ਦੇ ਸੰਵਿਧਾਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਸੋ ਇਹ ਇਹਨਾਂ ਦੀ ਅਸੀਂ ਮਨਸੂਬੇ ਜਿਹੜੇ ਆ ਉਹ ਕਿਸੇ ਕੀਮਤ ਤੇ ਜਿਹੜੇ ਆ ਉਹ ਫੇ ਕਾਮਯਾਬ ਨਹੀਂ ਹੋਣ ਦਿਆਂਗੇ। ਜਦੋਂ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਸੀਗੀ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਸਾਡੀ ਸਰਕਾਰ ਨੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਤੇ ਭਗਤ ਸਿੰਘ ਜੀ ਦੀਆਂ ਤਸਵੀਰਾਂ ਪੂਰੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਲਗਾਈਆਂ ਗਈਆਂ ਸੀਗੀਆਂ। ਉਹਦਾ ਮਕਸਦ ਇਹ ਸੀਗਾ ਕਿ ਇੱਕ ਉਹ ਵਿਅਕਤੀ ਜਿਹਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਦੂਸਰੇ ਉਹ ਵਿਅਕਤੀ ਜਿਨ੍ਹਾਂ ਨੇ ਦੇਸ਼ ਨੂੰ ਸੰਵਿਧਾਨ ਦਿੱਤਾ, ਉਹਨਾਂ ਦੀ ਆਮ ਆਦਮੀ ਪਾਰਟੀ ਕਿੰਨੀ ਕਦਰ ਕਰਦੀ ਹੈ। ਸੋ ਅੱਜ ਦੇ ਇਹ ਜਿਹੜੇ ਮਨਸੂਬੇ ਨੇ ਬੀਜੇਪੀ ਦੇ, ਇਹ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦਿਆਂਗੇ। ਸੋ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਜਿਹੜਾ ਵਿਵਾਦਤ ਬਿਆਨ ਸੰਸਦ ਦੇ ਵਿੱਚ ਅਮਿਤ ਸ਼ਾਹ ਜੀ ਦਾ ਆਇਆ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਨਿੰਦਾ ਕਰਦੇ ਹਾਂ ਔਰ ਨਾਲ ਉਹਨਾਂ ਨੂੰ ਇਹ ਇੱਕ ਸਲਾਹ ਦਿੰਦੇ ਹਾਂ ਕਿ ਉਹ ਬਿਨਾਂ ਕਿਸੇ ਸਮਾਂ ਗਵਾਏ ਭਾਰਤ ਦੇ ਉਹਨਾਂ ਕਰੋੜਾਂ ਲੋਕਾਂ ਤੋਂ ਮੁਆਫੀ ਮੰਗਣ ਜਿਨ੍ਹਾਂ ਦੇ ਜਿਨ੍ਹਾਂ ਦੇ ਹਿਰਦਿਆਂ ਨੂੰ ਇਹਦੇ ਨਾਲ ਸੱਟ ਵੱਜੀ ਆ, ਜਿਹੜੇ ਲੋਕ ਫੋਲੋਅਰ ਨੇ ਬਾਬਾ ਸਾਹਿਬ ਦੇ, ਜਿਨ੍ਹਾਂ ਨੂੰ ਬਹੁਤ ਦੁੱਖ ਲੱਗਾ ਇਸ ਬਿਆਨ ਦਾ, ਉਹਨਾਂ ਤੋਂ ਬਿਨਾਂ ਸ਼ਰਤ ਜਿਹੜੀ ਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ ਉਹਨਾਂ ਤੋਂ ਤੁਰੰਤ ਜਿਹੜੀ ਆ ਉਹ ਮਾਫੀ ਮੰਗਣ ਔਰ ਜਿਹੜੇ ਮਨਸੂਬੇ ਲੈ ਕੇ ਚੱਲ ਰਹੇ ਨੇ, ਆਪਣੇ ਮਨਸੂਬੇ ਜਿਹੜੇ ਆ ਉਹ ਉਹਨਾਂ ਦੇ ਵਿੱਚ ਸੁਧਾਰ ਕਰਨ। ਕਿਸੇ ਤਰ੍ਹਾਂ ਦੀ ਭਾਰਤੀ ਸੰਵਿਧਾਨ ਦੇ ਨਾਲ ਖਿਲਵਾੜ ਜਿਹੜਾ ਆ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਜਿਹੜਾ ਆ ਉਹ ਨਹੀਂ ਕੀਤਾ ਜਾਊਗਾ। ਸੋ ਸਾਡੀ ਅਸੀਂ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਤੁਸੀਂ ਦੇਖਿਆ ਹੋਵੇਗਾ ਹਰ ਜਗ੍ਹਾ ਤੇ ਇਸ ਚੀਜ਼ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਵੀ ਹੋ ਰਹੇ ਨੇ, ਹਰ ਥਾਂ ਤੋਂ ਇਸ ਗੱਲ ਦੀ ਘੋਰ ਨਿੰਦਾ ਹੋ ਰਹੀ ਆ ਕਿ ਅਮਿਤ ਸ਼ਾਹ ਨੇ ਬਹੁਤ ਗਲਤ ਬਿਆਨ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਬਾਰੇ ਜਿਹੜਾ ਉਹ ਦਿੱਤਾ। ਸੋ ਉਹਨਾਂ ਨੂੰ ਤੁਰੰਤ ਇਹਦੇ ਤੇ ਮੁਆਫੀ ਜਿਹੜੀ ਆ ਉਹ ਮੰਗਣੀ ਚਾਹੀਦੀ ਹੈ। ਤੁਹਾਡਾ ਕੋਈ ਸਵਾਲ ਹੋਵੇ ਤਾਂ।
ਮੰਤਰੀ ਸਾਹਿਬ, ਤੁਸੀਂ ਜਲੰਧਰ ਦੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਇੰਚਾਰਜ ਵੀ ਹੋ। ਜਦੋਂ ਤੱਕ ਦੇ ਕਾਰਪੋਰੇਸ਼ਨ ਦੇ ਇਲੈਕਸ਼ਨ ਇੱਥੇ ਹੋਏ ਆ, ਬੀਜੇਪੀ ਨੇ ਕਦੀ ਦਲਿਤ ਮੇਅਰ ਨਹੀਂ ਦਿੱਤਾ, ਕਾਂਗਰਸ ਨੇ ਇੱਕ ਵਾਰ ਦਿੱਤਾ। What do you think ਕਿ ਆਮ ਆਦਮੀ ਪਾਰਟੀ ਹੁਣ ਅਗਰ ਆਂਦੀ ਹੈ ਤੇ ਸੰਵਿਧਾਨ ਦੇ ਹਿਸਾਬ ਨਾਲ ਇੱਥੇ ਦਲਿਤ ਮੇਅਰ ਜਿਹੜਾ ਉਹ ਸਿਫਾਰਿਸ਼ ਕੀਤੀ ਜਾਊਗੀ?
ਦੇਖੋ, ਜਿਹੜੀ ਕਾਰਪੋਰੇਸ਼ਨ ਜਲੰਧਰ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਇੱਕੀ ਤਰੀਕ ਨੂੰ, ਉਹਦੇ ਵਿੱਚ ਸਾਡੀ ਪਾਰਟੀ ਪੂਰਾ ਡੈਮੋਕ੍ਰੈਟਿਕ ਜਿਹੜਾ ਵੇ ਆ ਉਹਦੇ ਤੇ ਵਿਸ਼ਵਾਸ ਕਰਦੀ ਹੈ। ਜੋ ਵੀ ਜਦੋਂ ਵੀ ਸਾਡੇ ਕਾਉਂਸਲਰ ਜਿੰਨੇ ਵੀ ਜਿੱਤ ਕੇ ਆਉਣਗੇ, ਇੱਕ ਗੱਲ ਸ਼ੋਰ ਆ ਕਿ ਜਲੰਧਰ ਦੇ ਵਿੱਚ ਮੇਅਰ ਤੇ ਆਮ ਆਦਮੀ ਪਾਰਟੀ ਦਾ ਹੀ ਬਣੇਗਾ ਔਰ ਜਿੰਨੇ ਸਾਡੇ ਕਾਉਂਸਲਰ ਜਿੱਤ ਕੇ ਆਉਣਗੇ ਉਹ ਬੈਠ ਕੇ ਫੈਸਲਾ ਕਰਾਂਗੇ, ਪਾਰਟੀ ਲੀਡਰਸ਼ਿਪ ਨਾਲ ਇਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ ਔਰ ਡੈਮੋਕ੍ਰੈਟਿਕ ਵੇ ਦੇ ਨਾਲ ਜਿਹੜਾ ਮੇਅਰ ਆ ਉਹ ਨਗਰ ਨਿਗਮ ਦਾ ਦਿੱਤਾ ਜਾਊਗਾ।
ਸਵਾਲ ਥੋੜਾ ਜਿਹਾ ਫਿਰ ਉਧਰ ਜਿਹਾ ਹੋ ਗਿਆ। ਇਹ ਦਲਿਤ ਡੋਮੀਨੇਟਿੰਗ ਏਰੀਆ, ਆਪਾਂ ਦੁਆਬੇ 'ਚ ਬੈਠੇ ਆ, ਇਹ ਦਲਿਤਾਂ ਦੀ ਆਬਾਦੀ, ਤੁਹਾਨੂੰ ਲੱਗਦਾ ਉਹਨਾਂ ਦਾ ਰਾਈਟ ਹੈ ਕਿ ਤੁਸੀਂ ਪੂਰਾ ਕਰੋਗੇ ਜਿਹੜਾ ਬੀਜੇਪੀ ਨੇ ਪੂਰਾ ਕਰ?
ਦੇਖੋ ਦੇਖੋ ਅਸੀਂ ਰਾਈਟਸ ਬਾਰੇ ਹੀ ਜਿਹੜੀ ਆ ਉਹ ਪਹਿਲਾਂ ਵੀ ਗੱਲਾਂ ਰਾਈਟਸ ਬਾਰੇ ਹੀ ਹੋਈਆਂ ਕਿ ਸਾਡੇ ਤੇ ਰਾਈਟਸ ਜਿਹੜੇ ਨੇ ਉਹ ਅਸੀਂ ਹਮੇਸ਼ਾ ਹੀ ਰਾਈਟਸ ਬਾਰੇ ਲੜੇ ਵੀ ਆ। ਅੱਜ ਬਾਬਾ ਸਾਹਿਬ ਅੰਬੇਦਕਰ ਸਾਹਿਬ ਬਾਰੇ ਵੀ ਜੇ ਕੋਈ ਗੱਲ ਹੋ ਰਹੀ ਆ ਤੇ ਉਹ ਵੀ ਇਸੇ ਗੱਲ ਨੂੰ ਮੁੱਖ ਰੱਖ ਕੇ ਹੋ ਰਹੀ ਆ ਕਿ ਅਸੀਂ ਰਾਈਟਸ ਜਿਹੜੇ ਆ ਉਹ ਆਪਣੇ ਮੰਗਦੇ ਆ। ਤੁਸੀਂ ਤੁਹਾਡਾ ਜਿਹੜਾ ਸਵਾਲ ਆ ਕਿ ਮੇਅਰ ਕਿਸ ਨੂੰ ਬਣਾਇਆ ਜਾਏਗਾ, ਇਹ ਮੈਂ ਤੁਹਾਨੂੰ ਦੱਸ ਦਿੱਤਾ ਕਿ ਜੋ ਵੀ ਸਾਡੀ ਜਿਸ ਦਿਨ ਜੋ ਜਲੰਧਰ ਦੇ ਲੋਕਾਂ ਦਾ ਫੈਸਲਾ ਹੋਏਗਾ, ਜਲੰਧਰ ਦੇ ਲੋਕਾਂ ਨੇ ਫੈਸਲਾ ਦੇ ਦੇਣਾ। ਅਸੀਂ ਪਚਾਸੀ ਉਮੀਦਵਾਰ ਜਿਹੜੇ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਕੀਤੇ ਨੇ। ਲੋਕਾਂ ਦਾ ਫਤਵਾ ਜਿਹੜਾ ਆ ਉਹ ਇੱਕੀ ਤਰੀਕ ਨੂੰ ਆ ਜਾਣਾ ਹੈ। ਜਿਹੜਾ ਜੋ ਵੀ ਲੋਕਾਂ ਦਾ ਫਤਵਾ ਹੋਊਗਾ, ਉਹ ਸਵੀਕਾਰ ਕਰਦੇ ਹੋਏ ਜਿਹੜਾ ਜਲੰਧਰ ਦਾ ਮੇਅਰ ਜਿਹੜਾ ਆ ਉਹ ਬਣਾਇਆ ਜਾਊਗਾ। ਹੋਰ ਜੀ ਕਿਸੇ ਦਾ ਕੋਈ?
Thank you ਜੀ, thank you ਜੀ,
ਅੱਛਾ, ਇੱਕ ਨਾ ਵੈਸਟ ਦੇ ਵਿੱਚ ਕਾਫੀ ਲੋਕ ਨਾਰਾਜ਼ ਨੇ ਤੁਹਾਡੇ ਅਹ, ਆਮ ਆਦਮੀ ਪਾਰਟੀ ਤੋਂ ਤੇ ਤੁਹਾਡੇ ਤੁਹਾਡੇ ਕੈਬਨਿਟ ਮੰਤਰੀ ਤੋਂ।
ਦੇਖੋ ਦੇਖੋ ਹਰ ਪਾਰਟੀ ਦੇ ਵਿੱਚ ਲੋਕ ਆਉਂਦੇ ਵੀ ਨੇ, ਨਾਰਾਜ਼ ਵੀ ਹੁੰਦੇ ਨੇ।
ਤੁਸੀਂ ਉਹਨਾਂ ਨੂੰ ਕਿਵੇਂ ਟੈਕਲ ਕਰਦੇ ਹੋ ਆਮ ਆਦਮੀ?
ਸਾਡੀ ਪਾਰਟੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਸਾਡੀ ਪਾਰਟੀ ਦੇ ਵਿੱਚ ਬੰਦੇ ਨਾਰਾਜ਼ ਹੋ ਕੇ, ਠੀਕ ਆ ਗੁੱਸੇ ਨਾਰਾਜ਼ਗੀਆਂ ਜਿੱਥੇ ਦੋ ਚਾਰ ਭਾਂਡੇ ਹੋਣ ਖੜਕ ਪੈਂਦੇ ਨੇ, ਪਰ ਪਰ ਮੈਂ ਵੀ ਲੋਕਾਂ ਦੀ ਗੱਲ ਹੀ ਕਰ ਰਿਹਾ।
ਨਹੀਂ, ਮੈਂ ਲੋਕਾਂ ਦੀ ਗੱਲ ਕਰ ਰਿਹਾ।
ਪਰ ਸਾਡਾ ਕੋਈ ਵੀ ਜਿੰਨੇ ਵੀ ਸਾਡੇ ਉਮੀਦਵਾਰ ਨੇ, ਜਿੰਨੇ ਵੀ ਸਾਡੇ ਵਰਕਰ ਨੇ, ਜਿਨ੍ਹਾਂ ਨੇ ਜਦੋਂ ਤੋਂ ਪਾਰਟੀ ਦਾ ਪਾਰਟੀ ਬਣੀ ਆ, ਪਾਰਟੀ ਦਾ ਝੰਡਾ ਬੁਲੰਦ ਕੀਤਾ, ਉਹ ਸਾਡੇ ਨਾਲ ਨੇ। ਜਿੱਥੇ ਕਿਤੇ ਛੋਟੀ ਮੋਟੀ ਕੋਈ ਨਾਰਾਜ਼ਗੀ ਹੈਗੀ ਸੀਗੀ, ਉਹ ਵੀ ਅਸੀਂ ਦੂਰ ਕਰ ਲਈ ਆ, ਔਰ ਜੇ ਕਿਤੇ ਥੋੜ੍ਹੀ ਬਹੁਤੀ ਹੋਰ ਵੀ ਹੈਗੀ ਆ, ਉਹ ਵੀ ਅਸੀਂ ਨਾਰਾਜ਼ਗੀ ਦੂਰ ਕਰਾਂਗੇ।
ਨਹੀਂ, ਜਦੋਂ
ਸਾਡੀ ਪਾਰਟੀ ਆਮ ਆਦਮੀ ਪਾਰਟੀ ਦਾ ਹਰ ਵਰਕਰ ਜਿਹੜਾ ਆ ਉਹ ਪਾਰਟੀ ਦੇ ਨਾਲ ਆ।
ਅੱਛਾ, ਜਦੋਂ ਕੈਬਨਿਟ ਜਦੋਂ ਇਹ ਹੋਇਆ ਸੀਗਾ, ਬਾਈ ਇਲੈਕਸ਼ਨ ਹੋਈ ਸੀਗੀ, ਉਦੋਂ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਕਿ ਬਈ ਅਸੀਂ ਵੈਸਟ ਦੇ ਜਿਹੜੇ ਨੇ ਉਹ ਹਾਲਾਤ ਸੁਧਾਰਾਂਗੇ। ਕ- ਕਈ ਚਿਰ ਤੋਂ ਹੋਇਆ ਸੀਗਾ, ਜਦੋਂ ਵੋਟਾਂ ਸੀਗੀਆਂ ਉਦੋਂ ਕਈ ਹਾਲਾਤ ਵੀ ਸੁਧਰੇ ਸੀਗੇ, ਬਟ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆ ਗਈਆਂ ਨੇ, ਪਰ ਜੇਕਰ ਤੁਸੀਂ ਗਲੀਆਂ ਦੇ ਵਿੱਚ ਘੁੰਮਦੇ ਹੋ ਤੇ ਉੱਥੇ ਦੇ ਹਾਲਾਤ ਸਹੀ ਨਹੀਂ ਨੇ।
ਦੇਖੋ, ਬਹੁਤ ਬਹੁਤ ਸੁਧਾਰ ਹੋਏ ਵੀ ਨੇ।
ਲੱਗਦਾ ਲੋਕ ਵੋਟ ਪਾਉਣਗੇ ਆਮ ਆਦਮੀ ਪਾਰਟੀ ਨੂੰ?
ਕੁਝ ਕੰਮ ਹੁੰਦੇ ਨੇ ਜਿਹੜੇ ਕਾਰਪੋਰੇਸ਼ਨ ਨੇ ਕਰਨੇ ਹੁੰਦੇ ਨੇ, ਨਗਰ ਨਿਗਮ ਨੇ ਕਰਨੇ ਹੁੰਦੇ ਨੇ।
ਨਹੀਂ, ਜਦੋਂ ਵੋਟਾਂ ਸੀਗੀਆਂ ਉਦੋਂ ਤਾਂ ਆਮ ਆਦਮੀ ਪਾਰਟੀ ਨੇ ਬੜੇ ਕੰਮ ਕਰਾਏ ਨੇ।
ਸੋ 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 ਅਸੀਂ ਉਦੋਂ ਕੰਮ ਕੀਤੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਉਦੋਂ ਦੀਆਂ ਵਾਅਦੇ ਕੀਤੇ ਮੰਨੇ ਨਹੀਂ। ਸਭ ਤੋਂ ਪਹਿਲਾ ਵਾਅਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਸੀਗਾ ਕਿ ਮਹਿੰਦਰ ਭਗਤ ਜੀ ਨੂੰ ਤੁਸੀਂ ਐਮ ਐਲ ਏ ਬਣਾਓ, ਮੰਤਰੀ ਬਣਾਵਾਂਗੇ। ਉਹਨਾਂ ਮੰਤਰੀ ਬਣਾ ਕੇ ਉਹ ਵਾਅਦਾ ਜਿਹੜਾ ਆਪਣਾ ਉੱਥੇ ਪੂਰਾ ਕੀਤਾ। ਫਿਰ ਉਸ ਤੋਂ ਬਾਅਦ ਜੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਸੀਵਰੇਜ ਦੇ ਕੰਮ ਜਾਂ ਗਲੀਆਂ ਦੇ ਵਿੱਚ ਸਟਰੀਟ ਲਾਈਟਸ ਦੇ ਕੰਮ ਜਾਂ ਕੋਈ ਡੰਪ ਜਿਹੜੇ ਸੀਗੇ ਕੂੜੇ ਦੇ, ਉਹਨਾਂ ਨੂੰ ਰਿਮੂਵ ਕਰਨ ਦੇ ਕੰਮ, ਉਹ ਬਖੂਬੀ ਸਰਕਾਰ ਕਰ ਰਹੀ ਆ। ਔਰ ਜਦੋਂ ਸਾਡਾ ਮੇਅਰ ਨਗਰ ਨਿਗਮ ਦੇ ਵਿੱਚ ਬਣ ਜੂਗਾ ਜਲੰਧਰ ਦੇ ਵਿੱਚ, ਇਹਨਾਂ ਕੰਮਾਂ ਨੂੰ ਹੋਰ ਸਪੀਡ ਦੇ ਨਾਲ ਕਰਾਇਆ ਜਾਊਗਾ।
ਬਿਲਕੁਲ, thank you. ਚਾਹ ਪੀਏ ਜੀ, ਆਓ।
ਇੱਕ ਸਵਾਲ ਹੈ, ਇੱਕ ਸਵਾਲ ਹੈਗਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨਾ ਕੇਜਰੀਵਾਲ ਸਾਹਿਬ ਨੇ ਇੱਥੇ ਪ੍ਰਚਾਰ
ਅੱਜ ਦਾ ਇੱਕ ਵਿਸ਼ੇਸ਼ ਮੁੱਦਾ ਹੈ ਜੋ ਅਮਿਤ ਸ਼ਾਹ ਦੇਸ਼ ਦੇ